ਦੋਸਤੋ, ਅੱਜ ਦੀ ਵੀਡੀਓ ਉਹ ਮੇਰੇ ਸਾਰੇ ਦੋਸਤਾਂ ਮਿੱਤਰਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਨ੍ਹਾਂ ਦੇ ਘਰ ਹਮੇਸ਼ਾ ਪੈਸੇ ਦੀ ਤੰਗੀ ਰਹਿੰਦੀ ਹੈ, ਕਰਜ਼ਾ ਜ਼ਿਆਦਾ ਸਿਰ ਹੋ ਚੁੱਕਿਆ ਹੈ ਜਾਂ ਫਿਰ ਕਰਜ਼ਾ ਇੱਕ ਪਾਸੇ ਤੋਂ ਉਤਰ ਜਾਂਦਾ ਹੈ ਅਤੇ ਦੂਸਰੇ ਪਾਸੇ ਤੋਂ ਫਿਰ ਚੜ੍ਹ ਜਾਂਦਾ ਹੈ। ਦੋਸਤੋ, ਅੱਜ ਗੱਲ ਕਰਾਂਗੇ ਕ੍ਰਿਸਟਲ ਕਛੂਏ ਦੀ। ਤੁਸੀਂ ਬਹੁਤ ਲੋਕਾਂ ਨੇ ਕਈ ਘਰਾਂ ਵਿੱਚ ਦੋਸਤੋ ਇਸ ਨੂੰ ਜ਼ਰੂਰ ਰੱਖਿਆ ਦੇਖਿਆ ਹੋਵੇਗਾ, ਪਰ ਹਰ ਦੁਕਾਨਦਾਰ ਇਸ ਨੂੰ ਹਰ ਹਾਲਤ ਵਿੱਚ ਆਪਣੇ ਕੋਲ ਜ਼ਰੂਰ ਰੱਖਦਾ ਹੈ। ਇਹ ਇੱਕ ਕੱਚ ਦਾ ਕਛੂਆ ਹੁੰਦਾ ਹੈ ਜਿਸ ਨੂੰ ਦੋਸਤੋ ਕ੍ਰਿਸਟਲ ਕੱਛੂਆ ਕਿਹਾ ਜਾਂਦਾ ਹੈ। ਦੋਸਤੋ, ਇਹ ਕਛੂਆ ਸਾਨੂੰ ਕਿੱਥੇ ਰੱਖਣਾ ਚਾਹੀਦਾ ਹੈ, ਕਿਵੇਂ ਰੱਖਣਾ ਚਾਹੀਦਾ ਹੈ, ਇਸ ਨੂੰ ਜ਼ਿਆਦਾ ਲੰਬੇ ਸਮੇਂ ਤੱਕ ਰੱਖਣ ਦੇ ਕੀ ਤਰੀਕੇ ਹਨ ਅਤੇ ਦੋਸਤੋ ਘਰ ਦੀ ਕਿਸ ਦਿਸ਼ਾ ਵਿੱਚ ਇਹ ਰੱਖਣਾ ਚਾਹੀਦਾ ਹੈ ਅਤੇ ਘਰ ਵਿੱਚ ਜ਼ਰੂਰੀ ਰੱਖਣ ਦੇ ਇਸ ਦੇ ਕੀ ਫਾਇਦੇ ਸਾਨੂੰ ਮਿਲਦੇ ਹਨ, ਇਸ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਮਿਲਣ ਵਾਲੀ ਹੈ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਦੋਸਤੋ, ਸਾਨੂੰ ਸਭ ਨੂੰ ਪਤਾ ਹੈ ਕਿ ਭਗਵਾਨ ਵਿਸ਼ਨੂੰ ਜੀ ਕਿੰਨੇ ਜ਼ਿਆਦਾ ਸ਼ਕਤੀਸ਼ਾਲੀ ਸਨ ਅਤੇ ਉਹਨਾਂ ਨੇ ਕਛੂਏ ਦਾ ਰੂਪ ਵੀ ਧਾਰਨ ਕੀਤਾ ਸੀ। ਦੋਸਤੋ, ਕਛੂਆ ਜਿਸ ਪਰਿਵਾਰ ਵਿੱਚ ਰਹਿੰਦਾ ਹੈ, ਮਾਂ ਲਕਸ਼ਮੀ ਦਾ ਵਾਸ ਉਸ ਘਰ ਵਿੱਚ ਜ਼ਰੂਰ ਹੁੰਦਾ ਹੈ, ਕਿਉਂਕਿ ਸਾਨੂੰ ਸਭ ਨੂੰ ਪਤਾ ਹੈ ਕਿ ਪੈਸੇ ਦਾ ਸੰਬੰਧ ਮਾਂ ਲਕਸ਼ਮੀ ਨਾਲ ਹੈ। ਦੋਸਤੋ, ਵੈਸੇ ਤਾਂ ਕਛੂਏ ਕਾਫੀ ਤਰ੍ਹਾਂ ਦੇ ਘਰਾਂ ਵਿੱਚ ਰੱਖੇ ਜਾਂਦੇ ਹਨ, ਪਰ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਇਹ ਕ੍ਰਿਸਚਨ ਕਛੂਆ ਹੀ ਹੁੰਦਾ ਹੈ। ਭਾਵ ਕਿ ਦੋਸਤੋ ਇਹ ਕੱਚ ਦਾ ਇੱਕ ਕਛੂਆ ਹੁੰਦਾ ਹੈ। ਪੁਰਾਣੇ ਸਮੇਂ ਵਿੱਚ ਲੋਕ ਜਿਉਂਦੇ ਕਛੂਏ ਨੂੰ ਵੀ ਘਰ ਵਿੱਚ ਰੱਖਦੇ ਸਨ। ਇਹ ਦੋਸਤੋ ਮੰਨਿਆ ਜਾਂਦਾ ਸੀ ਕਿ ਜਿਸ ਘਰ ਵਿੱਚ ਕਛੂਆ ਰਹਿੰਦਾ ਹੈ ਨਾ, ਉਸ ਘਰ ਵਿੱਚ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਦਾ ਵਾਸ ਰਹਿੰਦਾ ਹੈ। ਭਾਵ ਕਿ ਘਰ ਵਿੱਚ ਸੁੱਖ ਸਮਰਿੱਧੀ ਅਤੇ ਧਨ ਬਣਿਆ ਰਹਿੰਦਾ ਹੈ। ਦੋਸਤੋ, ਤੁਹਾਨੂੰ ਸਾਡੀ ਵੀਡੀਓ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇਹ ਕ੍ਰਿਸਟਲ ਕਛੂਆ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ, ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਕਿਸ ਤਰ੍ਹਾਂ ਦਾ ਇਹ ਕੰਮ ਕਰਦਾ ਹੈ, ਕਿਸ ਤਰ੍ਹਾਂ ਸਾਨੂੰ ਇਸ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ ਜਿਸ ਨਾਲ ਸਾਡੇ ਘਰ ਵਿੱਚ ਜ਼ਿਆਦਾ ਧਨ ਆਉਂਦਾ ਹੈ। ਦੋਸਤੋ, ਇਹ ਜ਼ਿਆਦਾ ਵੱਡੇ ਅਮੀਰ ਘਰਾਂ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲੇਗਾ। ਸੁਨਿਆਰੇ ਦੀਆਂ ਦੁਕਾਨਾਂ ਵਿੱਚ ਤੁਸੀਂ ਹਰ ਹਾਲ ਵਿੱਚ ਇਸ ਨੂੰ ਪਿਆ ਦੇਖੋਗੇ। ਦੋਸਤੋ, ਅਸੀਂ ਕਦੇ ਵਾਸਤੂ ਸ਼ਾਸਤਰ ਵਿੱਚ ਯਕੀਨ ਨਹੀਂ ਕਰਦੇ ਅਤੇ ਨਾ ਹੀ ਇਸ ਤਰ੍ਹਾਂ ਦਾ ਕੁਝ ਸੁਣਨਾ ਜਾਂ ਦੇਖਣਾ ਪਸੰਦ ਕਰਦੇ ਹਾਂ, ਪਰ ਦੋਸਤੋ ਜੋ ਵਾਸਤੂ ਸ਼ਾਸਤਰ ਦੇ ਉਪਾਅ ਕਰਦੇ ਹਨ ਉਹ ਆਪਣੇ ਘਰ ਵਿੱਚ ਹਮੇਸ਼ਾ ਧਨ ਅਤੇ ਸੁੱਖ ਦਾ ਰੂਪ ਦੇਖਦੇ ਹਨ। ਦੋਸਤੋ, ਤੁਸੀਂ ਇਸ ਕਛੂਏ ਨੂੰ ਬਾਜ਼ਾਰ ਵਿੱਚੋਂ ਆਮ ਹੀ ਖਰੀਦ ਸਕਦੇ ਹੋ ਜਾਂ ਫਿਰ ਆਨਲਾਈਨ ਕਿਸੇ ਵੀ ਸਾਈਟ ਤੋਂ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਇਹ ਦੋਸਤੋ ਕੱਚ ਦੀ ਤਰ੍ਹਾਂ ਹੁੰਦਾ ਹੈ ਜਿਸ ਦੇ ਆਰ ਪਾਰ ਸਭ ਕੁਝ ਦਿਖਾਈ ਦਿੰਦਾ ਹੈ। ਇਸ ਨੂੰ ਇੱਕ ਪਲੇਟ ਵਿੱਚ ਰੱਖਿਆ ਜਾਂਦਾ ਹੈ, ਭਾਵ ਕਿ ਇਹ ਹਮੇਸ਼ਾ ਉਸ ਪਲੇਟ ਦੇ ਵਿੱਚ ਹੀ ਮੌਜੂਦ ਰਹਿੰਦਾ ਹੈ। ਦੋਸਤੋ, ਇਸ ਨੂੰ ਘਰ ਲਿਆਉਣ ਦਾ ਵੀ ਇੱਕ ਚੰਗਾ ਸਮਾਂ ਮੰਨਿਆ ਜਾਂਦਾ ਹੈ।
ਕਿਸੇ ਵੀ ਤਿਉਹਾਰ ਵਾਲੇ ਦਿਨ ਤੁਸੀਂ ਇਸ ਨੂੰ ਘਰ ਵਿੱਚ ਲੈ ਕੇ ਆਉਂਦੇ ਹੋ ਤਾਂ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਜਿਵੇਂ ਕਿ ਦੀਵਾਲੀ ਵੇਲੇ ਜਾਂ ਫਿਰ ਨਰਾਤਿਆਂ ਵੇਲੇ ਜਾਂ ਫਿਰ ਦੋਸਤੋ ਕਿਸੇ ਵੀ ਤਿਉਹਾਰ ਵਾਲੇ ਦਿਨ ਤੁਸੀਂ ਇਸ ਨੂੰ ਆਪਣੇ ਘਰ ਲਿਆ ਸਕਦੇ ਹੋ। ਦੋਸਤੋ, ਘਰ ਲਿਆਉਣ ਤੋਂ ਬਾਅਦ ਤੁਸੀਂ ਇਸ ਨੂੰ ਇੱਕ ਵਾਰ ਕੋਸੇ ਪਾਣੀ ਵਿੱਚ ਨਮਕ ਪਾ ਕੇ ਇਸ ਨੂੰ ਧੋ ਲੈਣਾ ਹੈ, ਤਾਂ ਜੋ ਜਿਸ ਦੇ ਵੀ ਇਸ ਨੂੰ ਹੱਥ ਲੱਗੇ ਹੋਣਗੇ ਉਹ ਸ਼ੁੱਧ ਹੋ ਸਕਣ। ਉਸ ਤੋਂ ਬਾਅਦ ਦੋਸਤੋ ਤੁਸੀਂ ਇਸ ਵਿੱਚ ਸਾਫ਼ ਤਾਜ਼ਾ ਪਾਣੀ ਪਾ ਲੈਣਾ ਹੈ ਅਤੇ ਉਸ ਨੂੰ ਉਸ ਪਲੇਟ ਦੇ ਵਿੱਚ ਭਾਵ ਕਿ ਪਾਣੀ ਵਿੱਚ ਰੱਖ ਦੇਣਾ ਹੈ। ਦੋਸਤੋ, ਯਾਦ ਰੱਖਿਓ, ਇਹ ਪਾਣੀ ਤੁਸੀਂ ਖੁਦ ਕਦੇ ਵੀ ਨਹੀਂ ਡੋਲ੍ਹਣਾ। ਇਹ ਕਛੂਆ ਆਪਣੇ ਆਪ ਹੀ ਸਾਰੇ ਪਾਣੀ ਨੂੰ ਪੀ ਲਵੇਗਾ। ਹਾਂਜੀ ਦੋਸਤੋ, ਤੁਸੀਂ ਸਹੀ ਸੁਣਿਆ ਹੈ, ਇਹ ਜੋ ਵੀ ਕਛੂਆ ਹੋਵੇਗਾ ਇਹ ਸਾਰੇ ਦਾ ਸਾਰਾ ਪਾਣੀ ਖੁਦ ਹੀ ਪੀ ਲਵੇਗਾ। ਇਹ ਪਲੇਟ ਵਿੱਚੋਂ ਸਾਰੇ ਪਾਣੀ ਨੂੰ ਆਪ ਹੀ ਹੌਲੀ-ਹੌਲੀ ਰੋਜ਼ ਪੀਂਦਾ ਰਹੇਗਾ ਅਤੇ ਤੁਹਾਡੇ ਘਰੋਂ ਕਲੇਸ਼ ਖਤਮ ਹੁੰਦਾ ਰਹੇਗਾ, ਪੈਸੇ ਦੀ ਆਵਾਜਾਈ ਵੱਧਦੀ ਚਲੀ ਜਾਵੇਗੀ ਅਤੇ ਸੁੱਖ ਤੁਹਾਡੇ ਘਰ ਆਉਂਦਾ ਰਹੇਗਾ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਇਸ ਨੂੰ ਕਿਸ ਜਗ੍ਹਾ ਉੱਪਰ ਰੱਖਿਆ ਜਾਵੇ। ਇਸ ਨੂੰ ਉਸ ਜਗ੍ਹਾ ਤੇ ਰੱਖਿਆ ਜਾਂਦਾ ਹੈ ਜਿੱਥੇ ਅਸੀਂ ਆਪਣਾ ਧਨ ਰੱਖਦੇ ਹਾਂ, ਭਾਵ ਕਿ ਦੋਸਤੋ ਆਪਣੇ ਬੈੱਡਰੂਮ ਜਾਂ ਫਿਰ ਤੁਸੀਂ ਅਲਮਾਰੀ ਕੋਲ ਇੱਕ ਟੇਬਲ ਲਗਾ ਕੇ ਇਸ ਨੂੰ ਰੱਖ ਸਕਦੇ ਹੋ। ਦੋਸਤੋ, ਇੱਕ ਗੱਲ ਯਾਦ ਰੱਖਿਓ, ਪਾਣੀ ਸਿਰਫ ਓਨਾ ਹੀ ਪਾਉਣਾ ਹੈ ਜਿਸ ਨਾਲ ਕਛੂਏ ਦੇ ਸਿਰਫ ਪੈਰ ਡੁੱਬ ਸਕਣ। ਪੈਰਾਂ ਤੋਂ ਉੱਪਰ ਤੁਸੀਂ ਪਾਣੀ ਨੂੰ ਕਦੇ ਵੀ ਨਹੀਂ ਪਾਉਣਾ। ਕਈ ਲੋਕ ਪੂਜਾ ਪਾਠ ਵਾਲੀ ਜਗ੍ਹਾ ਤੇ ਵੀ ਇਸ ਨੂੰ ਰੱਖ ਦਿੰਦੇ ਹਨ, ਜੋ ਕਿ ਇੱਕ ਸਹੀ ਵਿਚਾਰ ਹੋ ਸਕਦਾ ਹੈ। ਇਸ ਦਾ ਮੂੰਹ ਦੋਸਤੋ ਹਮੇਸ਼ਾ ਸੂਰਜ ਚੜ੍ਹਨ ਵਾਲੀ ਦਿਸ਼ਾ ਵੱਲ ਹੀ ਹੋਣਾ ਚਾਹੀਦਾ ਹੈ। ਕੁਝ ਸਾਵਧਾਨੀਆਂ ਹਨ ਜੋ ਤੁਸੀਂ ਜ਼ਰੂਰ ਰੱਖਣੀਆਂ ਹਨ ਕਿ ਜੇਕਰ ਕਛੂਆ ਤੁਹਾਡੇ ਤੋਂ ਕਿਸੇ ਵੀ ਵਜ੍ਹਾ ਕਰਕੇ ਟੁੱਟ ਜਾਂਦਾ ਹੈ ਤਾਂ ਹਮੇਸ਼ਾ ਹੀ ਇਹ ਨਵਾਂ ਖਰੀਦਣਾ ਜ਼ਰੂਰੀ ਹੈ, ਕਿਉਂਕਿ ਦੋਸਤੋ ਕੱਚ ਟੁੱਟਿਆ ਹਮੇਸ਼ਾ ਹੀ ਘਰ ਵਿੱਚ ਬੁਰਾ ਮੰਨਿਆ ਜਾਂਦਾ ਹੈ ਅਤੇ ਟੁੱਟਿਆ ਹੋਇਆ ਕਛੂਆ ਕਦੇ ਵੀ ਘਰ ਵਿੱਚ ਵੈਸੇ ਵੀ ਬਰਕਤ ਨਹੀਂ ਕਰੇਗਾ। ਦੋਸਤੋ, ਇਹ ਵੀ ਧਿਆਨ ਰੱਖਣਾ ਹੈ ਕਿ ਇਸ ਨੂੰ ਉਸ ਜਗ੍ਹਾ ਕੋਲ ਨਹੀਂ ਰੱਖਣਾ ਜਿੱਥੇ ਜ਼ਿਆਦਾ ਮਿੱਟੀ ਉਤਰਦੀ ਹੋਵੇ, ਭਾਵ ਕਿ ਕਿਸੇ ਵਿੰਡੋ ਕੋਲ ਤੁਸੀਂ ਇਸ ਨੂੰ ਕਦੇ ਵੀ ਨਹੀਂ ਰੱਖਣਾ, ਕਿਉਂਕਿ ਦੋਸਤੋ ਇਸ ਦੇ ਵਿੱਚ ਪਿਆ ਪਾਣੀ ਹਮੇਸ਼ਾ ਸਾਫ਼ ਰਹਿਣਾ ਚਾਹੀਦਾ ਹੈ। ਜਦੋਂ ਵੀ ਇਸ ਵਿੱਚ ਪਾਣੀ ਥੋੜ੍ਹਾ ਰਹਿ ਜਾਵੇ, ਤੁਸੀਂ ਫਿਰ ਤੋਂ ਉਸ ਵਿੱਚ ਪਾਣੀ ਪਾ ਦੇਣਾ ਹੈ। ਯਾਦ ਰੱਖਿਓ ਦੋਸਤੋ, ਇਸ ਵਿੱਚ ਪਾਣੀ ਕਦੇ ਵੀ ਸੁੱਕਣਾ ਨਹੀਂ ਚਾਹੀਦਾ। ਇਸੇ ਤਰ੍ਹਾਂ ਹੋਰ ਕਾਫੀ ਤਰ੍ਹਾਂ ਦੇ ਕਛੂਏ ਵੀ ਆਉਂਦੇ ਹਨ, ਜਿਵੇਂ ਕਿ ਤਾਂਬੇ ਦਾ ਜਾਂ ਫਿਰ ਪਿੱਤਲ ਦਾ। ਉਹਨਾਂ ਦੀ ਦੋਸਤੋ ਦਿਸ਼ਾ ਹੋਰ ਹੁੰਦੀ ਹੈ, ਪਰ ਇਹ ਕ੍ਰਿਸਟਲ ਦਾ ਕਛੂਆ ਭਾਵ ਕਿ ਕੱਚ ਦਾ ਕਛੂਆ ਹਮੇਸ਼ਾ ਹੀ ਸ਼ਾਸਤਰਾਂ ਦੇ ਅਨੁਸਾਰ ਇਸ ਦਾ ਮੂੰਹ ਹਮੇਸ਼ਾ ਚੜ੍ਹਦੇ ਵੱਲ ਹੀ ਰੱਖਿਆ ਜਾਣਾ ਚਾਹੀਦਾ ਹੈ। ਦੋਸਤੋ, ਇਹ ਕੋਈ ਵੀ ਕਿਸੇ ਪ੍ਰਕਾਰ ਦਾ ਟੋਟਕਾ ਨਹੀਂ ਹੈ, ਇਹ ਸਿਰਫ ਇੱਕ ਵਾਸਤੂ ਅਨੁਸਾਰ ਇੱਕ ਉਪਾਅ ਹੈ ਜੋ ਤੁਸੀਂ ਆਪਣੇ ਹੀ ਘਰ ਵਿੱਚ ਕਰਨਾ ਹੈ।
ਜਿਸ ਨਾਲ ਜਲਦੀ ਹੀ ਘਰ ਵਿੱਚ ਤੁਹਾਨੂੰ ਤਰੱਕੀ ਦੇਖਣ ਨੂੰ ਮਿਲ ਸਕਦੀ ਹੈ। ਦੋਸਤੋ, ਕਈ ਲੋਕ ਇਹ ਵੀ ਗਲਤੀ ਕਰਦੇ ਹਨ ਕਿ ਇਹ ਕਿਸੇ ਨੂੰ ਗਿਫਟ ਕਰ ਦਿੰਦੇ ਹਨ ਜਾਂ ਫਿਰ ਕੋਈ ਹੋਰ ਤੁਹਾਨੂੰ ਗਿਫਟ ਕਰ ਦਿੰਦਾ ਹੈ। ਧਿਆਨ ਰੱਖਿਓ ਦੋਸਤੋ, ਗਿਫਟ ਕੀਤਾ ਹੋਇਆ ਕਛੂਆ ਇੱਕ ਕਚਰੇ ਦੀ ਤਰ੍ਹਾਂ ਹੁੰਦਾ ਹੈ। ਇਸ ਨੂੰ ਘਰ ਲਿਆਉਣ ਲਈ, ਘਰ ਵਿੱਚ ਸੁੱਖ ਸਮਰਿੱਧੀ ਪਾਉਣ ਦੇ ਲਈ ਖੁਦ ਦੀ ਮਿਹਨਤ ਦੀ ਕਮਾਈ ਇਸ ਉੱਪਰ ਲਗਾਉਣੀ ਪੈਂਦੀ ਹੈ। ਇਸ ਤੋਂ ਬਾਅਦ ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਆਪਣੀਆਂ ਨਜ਼ਰਾਂ ਸਾਡੇ ਘਰ ਪਰਿਵਾਰ ਉੱਪਰ ਪਾਉਂਦੇ ਹਨ ਜੀ। ਦੋਸਤੋ, ਤੁਸੀਂ ਇੱਕ ਕੰਮ ਹੋਰ ਪੱਕੇ ਤੌਰ ਤੇ ਕਰਨਾ ਹੈ ਕਿ ਇੱਕ ਦਿਨ ਨੂੰ ਛੱਡ ਕੇ ਤੁਸੀਂ ਉਸ ਨੂੰ ਧੁੱਪੇ ਵੀ ਜ਼ਰੂਰ ਰੱਖਣਾ ਹੈ, ਪਰ ਹਮੇਸ਼ਾ ਸਵੇਰ ਦੀ ਧੁੱਪ ਵਿੱਚ ਹੀ ਰੱਖਣਾ ਹੈ। ਜ਼ਿਆਦਾ ਤੇਜ਼ ਧੁੱਪ ਵਿੱਚ ਤੁਸੀਂ ਇਸ ਨੂੰ ਨਹੀਂ ਰੱਖਣਾ। ਉਸ ਨਾਲ ਇਹ ਕ੍ਰਿਸਟਲ ਕੱਛੂਆ ਪੋਜ਼ੀਟਿਵ ਐਨਰਜੀ ਨਾਲ ਭਰਿਆ ਰਹੇਗਾ ਅਤੇ ਉਸ ਤੋਂ ਬਾਅਦ ਉਹ ਸਾਰੀ ਪੋਜ਼ੀਟਿਵ ਐਨਰਜੀ ਤੁਹਾਡੇ ਘਰ ਵਿੱਚ ਦਿੰਦਾ ਰਹੇਗਾ। ਦੋਸਤੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਵਿੱਚ ਜ਼ਿਆਦਾ ਹੀ ਕਲੇਸ਼ ਹੈ, ਜ਼ਿਆਦਾ ਹੀ ਕਰਜ਼ਾ ਤੁਹਾਡੇ ਸਿਰ ਉੱਪਰ ਚੜ੍ਹ ਗਿਆ ਹੈ, ਤਾਂ ਇਸ ਦਾ ਮਤਲਬ ਕਿ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਦਾ ਜ਼ਿਆਦਾ ਹੀ ਵਹਾਅ ਹੈ। ਇਸ ਲਈ ਤੁਸੀਂ ਹਰ ਤਿੰਨ ਘੰਟਿਆਂ ਬਾਅਦ ਇਸ ਦੇ ਪਾਣੀ ਵਿੱਚ ਇੱਕ ਚੁਟਕੀ ਨਮਕ ਜ਼ਰੂਰ ਪਾਉਣਾ ਹੈ ਜੀ, ਕਿਉਂਕਿ ਦੋਸਤੋ ਨਮਕ ਪਾਉਣ ਦੇ ਨਾਲ ਉਸ ਵਿੱਚ ਜਿੰਨੀਆਂ ਵੀ ਅਸ਼ੁੱਧੀਆਂ ਹੋਣਗੀਆਂ, ਜਿੰਨੀ ਵੀ ਨੈਗੇਟਿਵ ਐਨਰਜੀ ਉਸ ਵਿੱਚ ਇਕੱਠੀ ਹੋਵੇਗੀ, ਉਹ ਸਾਰੀ ਨਸ਼ਟ ਹੁੰਦੀ ਰਹੇਗੀ। ਇਸ ਕਰਕੇ ਦੋਸਤੋ ਇਸ ਦਾ ਸਹੀ ਕੰਮ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹਿੰਦੂ ਧਰਮ ਵਿੱਚ ਇਸ ਨੂੰ ਬਹੁਤ ਜ਼ਿਆਦਾ ਮੰਨਿਆ ਜਾਂਦਾ ਹੈ ਅਤੇ ਹਿੰਦੂ ਧਰਮ ਦੇ ਲੋਕ ਬਹੁਤ ਪਵਿੱਤਰਤਾ ਨਾਲ ਇਹ ਉਪਾਅ ਕਰਦੇ ਹਨ। ਇਸ ਨਾਲ ਦੋਸਤੋ ਕਿਸੇ ਦਾ ਵੀ ਬੁਰਾ ਨਹੀਂ ਹੁੰਦਾ। ਇਸ ਲਈ ਦੋਸਤੋ ਇਹ ਉਪਾਅ ਤੁਸੀਂ ਹਰ ਹਾਲਤ ਵਿੱਚ ਕਰਨਾ ਹੈ। ਯਾਦ ਰੱਖਿਓ, ਤਿਉਹਾਰ ਵਾਲੇ ਦਿਨ ਜਾਂ ਫਿਰ ਤੁਸੀਂ ਸੋਮਵਾਰ ਵਾਲੇ ਦਿਨ ਘਰ ਵਿੱਚ ਇਸ ਨੂੰ ਲਿਆ ਸਕਦੇ ਹੋ। ਮੈਂ ਫਿਰ ਤੋਂ ਯਾਦ ਕਰਾਉਂਦਾ ਹਾਂ, ਜਾਂ ਤਾਂ ਤਿਉਹਾਰ ਵਾਲੇ ਦਿਨ ਜਾਂ ਸਿਰਫ ਸੋਮਵਾਰ ਵਾਲੇ ਦਿਨ ਤੁਸੀਂ ਇਸ ਨੂੰ ਘਰ ਵਿੱਚ ਖਰੀਦ ਕੇ ਲਿਆ ਸਕਦੇ ਹੋ ਅਤੇ ਇਸ ਦੀ ਤੁਸੀਂ ਵਰਤੋਂ ਕਰ ਸਕਦੇ ਹੋ ਜੀ। ਇਹ ਉਪਾਅ ਤੁਸੀਂ ਕਰ ਸਕਦੇ ਹੋ। ਜੇਕਰ ਦੋਸਤੋ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਇਸ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਸ ਚੈਨਲ ਉੱਪਰ ਤੁਹਾਨੂੰ ਵਾਸਤੂ ਸ਼ਾਸਤਰ ਦੇ ਅਨੁਸਾਰ ਬਹੁਤ ਸਾਰੀਆਂ ਵੀਡੀਓਜ਼ ਦਿੱਤੀਆਂ ਜਾਂਦੀਆਂ ਹਨ ਜੀ। ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ।